ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ ਤੇ ਸਬਜ਼ੀ ਨੂੰ ਅੱਜ ਅਸੀਂ ਚੁੱਲ੍ਹੇ ਉੱਤੇ ਬਣਾਵਾਂਗੇ। ਚੁੱਲ੍ਹੇ ਉੱਤੇ ਬਣੀ ਸਬਜ਼ੀ ਕਾਫੀ ਜ਼ਿਆਦਾ ਸਵਾਦ ਬਣਦੀ ਹੈ। ਤੇ ਸਭ ਤੋਂ ਪਹਿਲੇ ਤੇਲ ਸਾਡਾ ਗਰਮ ਹੋ ਗਿਆ ਸੀ, ਇਸ ਦੇ ਵਿੱਚ ਮੈਂ ਪਾ ਲਿਆ ਸੀਗਾ ਲਸਣ ਅਤੇ ਜੀਰਾ ਪਾ ਕੇ ਇਸ ਨੂੰ ਭੁੰਨ ਲਿਆ ਸੀਗਾ। ਲਸਣ ਜਦੋਂ ਸਾਡਾ ਗੋਲਡਨ ਬਰਾਊਨ ਹੋ ਗਿਆ ਤੇ ਇਸ ਦੇ ਵਿੱਚ ਪਾ ਲਿਆ ਸੀ ਅਸੀਂ ਪਿਆਜ਼। ਪਿਆਜ਼ ਨੂੰ ਕੁਝ ਟਾਈਮ ਭੁੰਨਣ ਤੋਂ ਬਾਅਦ ਇਸ ਵਿੱਚ ਅਸੀਂ ਪਾ ਲਿਆ ਸੀ ਚੌਪ ਕੀਤਾ ਹੋਇਆ ਅਦਰਕ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲਵਾਂਗੇ। ਇਸ ਤੋਂ ਬਾਅਦ ਅਸੀਂ ਕੁਝ ਇਸ ਵਿੱਚ ਮਸਾਲੇ ਪਾਵਾਂਗੇ, ਜਿਵੇਂ ਕਿ ਨਮਕ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਅਤੇ ਦੇਗੀ ਮਿਰਚ ਪਾ ਕੇ ਅਸੀਂ ਸਾਰੇ ਮਸਾਲਿਆਂ ਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਇਸ ਦੇ ਵਿੱਚ ਤਿੰਨ ਜਾਂ ਚਾਰ ਮਿਰਚਾਂ ਐਡ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਤੜਕੇ ਦੇ ਵਿੱਚ ਆਪਣੀ ਤੋਰੀਆਂ ਦੀ ਸਬਜ਼ੀ ਨੂੰ ਐਡ ਕਰ ਲਾਂਗੇ। ਸਬਜ਼ੀ ਨੂੰ ਛੀੜਾ ਦੇਣ ਤੋਂ ਬਾਅਦ ਅਸੀਂ ਢੱਕ ਲਿਆ। ਸਬਜ਼ੀ ਨੂੰ ਢੱਕਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਵੇਖਿਆ ਤੇ ਸਬਜ਼ੀ ਸਾਡੀ ਬਿਲਕੁਲ ਤਿਆਰ ਹੋ ਗਈ ਸੀਗੀ ਤੇ ਸਬਜ਼ੀ ਵਿੱਚ ਅਦਰਕ ਅਤੇ ਲਸਣ ਪਾਉਣ ਦੇ ਨਾਲ ਕਾਫੀ ਵਧੀਆ ਫਲੇਵਰ ਆਇਆ ਸੀਗਾ। ਤੇ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ।